ਦੇਖ ਲੋ ਰੱਬ ਦੇ ਰੰਗ ਇਸ ਧਾਤੀ ਤੇ ਦੁੱਧ ਚੋਂ ਨਿਕਲਦੇ ਵੱਡੇ ਵੱਡੇ ਸੱਪ ਇੱਥੇ ਦੇਈ ਜਮਾਉਣ ਤੇ ਸਖਤ ਪਵੰਦੀ ਜੇ ਦੁੱਧ ਮਾਜੇਗਾ ਛਾ ਬਾਬਾ ਡੇਰੇ ਕਿ ਕਹਿੰਦਾ ਠੀਕੇ ਕਾਲੇ ਕਾਲੇ ਨਾ ਜੰਮਦਾਰੇ ਪਰ ਉਹ ਸੱਪ ਦੇ ਬੱਚੇ ਆਣ ਲੱਗੇ ਸਾਂ ਪਾਣ ਲੱਗ ਜਿਆ ਸਾਡੇ ਡੇੜੇ ਆਵਾ ਲਾਠੀ ਪਰ ਡੇਡ ਲਾਠੀ ਜਿਹੜੇ ਉੱਚੇ ਕੇ ਸਾਂ ਪਾਉਣ ਲਾ ਪੰਦੇ ਆ ਹੋਰ ਮੋਟ ਕੋਸ਼ਿਸ਼ ਹੋਈ ਆ ਅਰੇ ਡੇੜੇ ਲਾਠੀ ਠੀਕੇ ਐਡੇ ਐਡੇ ਵੱਡੇ ਸੱਪ ਨਿਕਲੇ ਬਾਪੂ ਨਹੀਂ ਕਹਿੰਦੇ ਲਾਠੀ ਜੀ ਛੱਡੇ ਜੇ ਕੋਈ ਦੁੱਧ ਨੂੰ ਜਮਾਉਂਦਾ ਆ ਹਾਂ ਦੇਖ ਦੋ ਪਤਾਜੋ ਇਹ ਪਤਾ ਕੇ ਦੇਖ ਲਿਓ ਕੱਲੇ ਮਾਣਾ ਦੁੱਧ ਨਹੀਂ ਜਮ ਦੇਖਿਆ ਉਹਦਾ ਭਾਈ ਆ ਜੂਰਾ ਦੁੱਧ ਜਮ ਜਾਦਾ ਤਮੈ ਦਮਦਾ ਕੋ ਨਹੀਂ ਦਮਦਾ ਕੋ ਨਹੀਂ ਜ਼ੋਰ ਲੈ ਲਿਆ ਕਦੀ ਨਹੀਂ ਅੱਜ ਤੱਕ ਦੇਖਿਆ ਦੁੱਧ ਜਮਦਾ ਜਮਦਾ ਉਹ ਤਾਂ ਮੈਂ ਕੋ ਨਹੀਂ ਜਮੈਂ ਕੋ ਨਹੀਂ ਸਾਂਪ ਆਦਾ ਕੋਰੇ ਹਾਂ ਸਾਂਪ ਕੇ ਬੱਚੇ ਵੀ ਆਂ ਲਾਠੀਆ ਜਿਹੜਾ ਸਾਂਪ ਆਵੇਂ ਕਾਲੇ ਹਾਂ ਪਤਾ ਕੇ ਦੇਖ ਲਿਓ ਆੜੇ ਹਾਂ ਪਤਾ ਕੇ ਦੇਖੋ

ਦੁੱਧ ਜ਼ਮਾਣੇ ਕੇ ਬਾਅਦ ਤੋ ਦਹੀਂ ਨਹੀਂ ਬਣਦੀ ਗੁਰੂ ਮਹਾਰਾਜ ਜੀ ਦੇ ਨੌਵੇਂ ਪਾਤਸ਼ਾਹ ਜੀ ਜੋ ਇਆਂ ਤਿੰਨ ਬਾਰ ਹੀ ਠਹਿਰੇ ਥੇ ਜੀ ਗੁਰੂ ਮਹਾਰਾਜ ਨੇ ਕਹਿਦਾ ਕਿ ਇਸ ਗਾਉਂ ਮੇ ਕਦੇ ਦੁੱਧ ਨਹੀਂ ਜਮੇਗਾ ਹੁਣ ਅਸੀਂ ਤੁਹਾਨੂੰ ਗੁਰੂ ਤੇਗ ਬਹਾਦਰ ਜੀ ਦਵਾਰਾ ਬਣਵਾਏ ਖੂਦ ਦੇ ਦਰਸ਼ਨ ਕਰਵਾਉਣ ਜਾ ਰਹੇ ਆ ਤੇ ਆਓ ਚਲੋ PV7 Rider Channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਨਮਸਤੇ RAM RAM ਤੇ ਦਿਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਰਿਤਪਾਲ ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਅੱਜ ਅਸੀਂ ਤੁਹਾਨੂੰ ਹਰਿਆਣੇ ਦੇ ਜੀਨ ਜ਼ਿਲ੍ਹੇ ਦੇ ਤਮਤਾਨ ਸਾਹ ਪਿੰਡ ਵਿੱਚ ਲੱਕੇ ਆਏ ਹਾਂ ਜਿੱਥੇ ਹੈਰਾਨ ਕਰ ਦੇਣ ਵਾਲੀ ਗੱਲ ਸਾਹਮਣੇ ਆਈ ਆ ਇਸ ਪਿੰਡ ਵਿੱਚ ਦੁੱਧ ਦਾ ਦੇਈ ਨਹੀਂ ਜੰਮਦਾ ਕਹਿੰਦੇ ਜੇ ਕੋਈ ਜਮਾਉਣ ਦੀ ਕੋਸ਼ਿਸ਼ ਕਰਦਾ ਆ ਤਾ ਕੀੜੇ ਦੁੱਧ ਦੇ ਵਿੱਚ ਪੈਦਾ ਹੋ ਜਾਂਦੇ ਆ ਕਿਸੇ ਸਮੇਂ ਕਹਿੰਦੇ ਸੱਪ ਵੀ ਨਿਕਲਦੇ ਰਹੇ ਆ ਦੁੱਧ ਦੇ ਵਿੱਚੋਂ ਤੇ ਸਾਨੂੰ ਇੱਥੇ ਬਾਪੂ ਹੁਣੀ ਮਿਲੇ ਆ ਇਹਨਾਂ ਤੋਂ ਇਤਿਹਾਸ ਜਾਣਦੇ ਆ ਇਸ ਪਿੰਡ ਦਾ ਸਾਡੇ ਦਰਸ਼ਕਾਂ ਨੂੰ ਹੈਰਾਨ ਕਰਨ ਦੇਣ ਵਾਲਾ ਇਸ ਪਿੰਡ ਦਾ ਇਤਿਹਾਸ ਦੱਸੋ ਇਸ ਮਾਦੋ ਜੀ ਨਾ ਇਹ ਬੱਬਾ ਥੈਲੀ ਦੇ ਗਿਆ ਦਾ ਡੱਗੋਗਾ ਡੱਗੋ ਡੱਗੋ ਆਏ ਕਰਦਾ ਉਸਕਾ ਲੋ ਸ਼ੇਵਾ ਮੈਂ ਉਹ ਖੂਗ ਗਰਕ ਹੋ ਗਿਆ ਤੇ ਆਪਕੇ ਚਰੀ ਮਲਾ ਲੀਆ ਠੀਕ ਹੈ ਜੀ ਅੱਛਾ ਜੀ ਬਾਕੀ ਚੋਰ ਬੜਗੇ ਤੇ ਉਂਟੀ ਦਿਖਣਾ ਬੰਦ ਹੋ ਗਿਆ ਪਿੰਡਗੇ ਤਿੰਨੋ ਤਿੰਨ ਥੇ ਫੇਰ ਉਂਟੀ ਬਤਾਇਆ ਬੁੱਢਿਆ ਗਾ ਬਲੇ ਮਾਮੇ ਨੇ ਨੂੰ ਚੋਰੀ ਕਰਨ ਬੜੇ ਤੇ ਆਪਣਾ ਫੇਰ ਉਂਟੀ ਉਲਟੇ ਧਰ ਦੀਏ ਦਿਖਣਾ ਬੰਦ ਹੋ ਗਿਆ ਫਹਿਲਾਂਦੇ ਰਹਿ ਕਰਦੇ ਜੀ ਸਾਰਾ ਕੰਮ ਕਰਿਆ ਕਰਦੇ ਪੀਛੇ ਕਰਦੇ ਬਲਦਾਂ ਵਾਲੀ ਚੱਕੀ ਦੀ ਏੜਾ ਮਾਨਾ ਦੇਖੀ ਹੈ ਬੜੀ ਕਰਾਸ ਸੀ ਹਮ ਲੱਗੀ ਹੋਈ ਦੋ ਦਰਵਾਜੇ ਦੇ ਇੱਕ ਪ੍ਰਾਣ ਦਾ ਅੰਦਰੋਂ ਅੰਦਰ ਵਾੜੇ ਮਾਸ ਮੂਸ ਵੀ ਰਹੀ ਕਰਦੀ ਸਾਰਾ ਕੁਝ ਬਾਪੂ ਜੀ ਪਿੰਡ ਕਿੰਨਾ ਪੁਰਾਣਾ ਆ ਏ ਪਿੰਡ ਤਾਂ ਬਹੁਤ ਸਾਲਾਂ ਦਾ ਪੁਰਾਣਾ ਹ ਸਦੀਆਂ ਹੋ ਗਈਆਂ ਭਾਈ ਸਦੀ ਵਰਤੀ ਤੇ ਬਾਪੂ ਜੀ 350 ਸਾਲ ਤੋਂ ਗੁਰੂ ਤੇਗ ਬਹਾਦਰ ਨੇ ਹੋ ਗਏ ਆਇਆ ਨੇ ਠੀਕ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ ਤੁਮਤਾਨ ਸਾਹਿਬ ਬਾਰੇ ਗੁਰੂ ਘਰ ਆ ਇੱਥੇ ਜਿਹੜਾ ਵੀ ਕਹਿੰਦੇ ਹੈ ਜੂਸ ਸਾਹਿਬ ਜਾਂਦਾ ਆ ਉਹ ਪਹਿਲਾਂ ਇੱਥੇ ਮੱਥਾ ਟੇਕੇ ਜਾਂਦਾ ਆ ਮੱਥਾ ਟੇਕਿਆ ਜੀ ਫੇਰ ਮਨਜ਼ੂਰ ਹੋਇਆ ਅੱਛਾ ਫੇਰ ਹਜੂਰ ਸਾਹਿਬ ਦਾ ਮਨਜ਼ੂਰ ਹੁੰਦਾ ਆ ਫੇਰ ਹੁੰਦਾ ਬਾਬਾ ਜੀ ਬਾਬਾ ਦਾ ਵਰਦਾਨ ਹੈ ਤੇ ਜੇ ਬਾਪੂ ਜੀ ਸਿੱਧਾ ਚਲ ਜੇ ਕੋਈ ਸਿੱਧਾ ਵਗ ਜਾਂਦੇ ਹੁਣੇ ਉਹਦਾ ਪਤਾ ਲੱਗਦਾ ਹੈ ਹਾਂ ਤੂੰ ਮੈਂ ਬਤਾ ਦਿਆਂ ਫੇਰ ਅੰਧੂਣੇ ਆ ਨਾ ਕਦਾ ਵਾ ਅੱਛਾ ਵਾਪਸੀ 'ਚ ਵੀ ਮੱਥਾ ਟੇਕ ਕੇ ਜਾਂਦੇ ਆ ਫੇਰ ਹਾਂ ਇੱਕ ਵਾਪਸੀ 'ਚ ਮੱਥਾ ਟਿਕਦਾ ਤੇ ਬਾਪੂ ਜੀ ਜਿਹੜਾ ਦੁੱਧ ਦਾ ਦਹੀਂ ਨਹੀਂ ਜੰਮਦਾ ਇਹਦੇ ਬਾਰੇ ਦੱਸੋ ਕੀਰ ਬਣਾਓ ਖਾਓ ਆਪ ਵੀ ਖਾਓ ਰਣਾ ਵੀ ਖੜਾ ਹੋ ਖੀਰ ਬਣ ਜਾਏ ਛਾਹ ਬਣ ਜਾਏ ਬਸ ਦੁੱਧ ਨਹੀਂ ਜੰਮਦਾ ਦੁੱਧ ਨਹੀਂ ਜੰਮਦਾ ਬਾਪੂ ਜੀ ਕਿੜੇ ਕਿਡੇ ਕਿਡੇ ਨਿਕਲਦੇ ਆ ਦੁੱਧ ਚ ਈ ਵੀ ਤਣ ਇਦਣੇ ਘਾਇਆ ਹੁੰਦਾ ਹੈ ਦੁਬਾਰਾ ਦੇਖਿਆ ਹੋਗਾ ਜੀ ਪਿਤਾ ਜੀ ਜਦੋਂ ਕੋਈ ਕੋਸ਼ਿਸ਼ ਕਰੇਗਾ ਦੁੱਧ ਜਮਾਉਣ ਦੀ ਕਈ ਜਮਾਉਣ ਦੀ ਤਾਂ ਉਸ ਵੇਲੇ ਕੀੜੇ ਪੈਦਾ ਹੋ ਜਾਂਦੇ ਆ ਦੁੱਧ ਦੇ ਬਾਕੀ ਕੀੜੇ ਪੈਦਾ ਹੋ ਜਾਂਦਾ ਰਤ ਰਤ ਮੈਂ ਤੇ ਬਾਪੂ ਜੀ ਕਹਿੰਦਾ ਸੱਪ ਵੀ ਨਿਕਲਦੇ ਆ ਵਿੱਚੋਂ ਨਾ ਪਹਿਲਾਂ ਨਿਕੜੇ ਕੋਈ ਸੇਮਾ ਬਤਾਵਾਂ ਢੱਕਣ ਠਾਏਗਾ ਦੇਖਿਆ ਪਹਿਲਾਂ ਨਿਕੜੇ ਆ ਦੁੱਧ ਦੇ ਵਿੱਚੋਂ ਸੱਪ ਨਿਕਲੇ ਆ ਪਹਿਲਾਂ ਨਿਕੜੇ ਆ ਕੀੜੇ ਹੁਣ ਵੀ ਨਿਕਲਦੇ ਆ ਜੇ ਕੋਈ ਜਮਾਉਂਦਾ ਆ ਹਾਂਜੀ ਕੀੜੇ ਇੰਨੇ ਇੰਨੇ ਵਿੱਚੇ ਨੂੰ ਫਿਰਾਂ ਆ ਜਾ ਤੁਸੀਂ ਬਹਿ ਜਾਓ ਜੀ ਬਾਕੀ ਖੀਰ ਖੀਰ ਬਣਾਓ ਖਾਓ ਹਾਂ ਚਾਹ ਬਣਾਓ ਜਿੰਦਾਬਾਦ ਜੀ ਬਹੁਤ ਹੈਰਾਨ ਕਰ ਦੇਣ ਵਾਲੀ ਗੱਲ ਸਾਹਮਣੇ ਆਈ ਹੈ ਜੀ ਪਿੰਡ ਦੀ ਕਹਿੰਦੇ ਜੀ ਇੱਥੇ ਦੁੱਧ ਦਾ ਦਹੀਂ ਨਹੀਂ ਜੰਮਦਾ ਜੋ ਗੁਰੂ ਜੀ ਨੇ ਬੋਤਨ ਦਿਆਦਾ ਜਾਂ گاਉਂ ਦਾਟ ਦੇ ਕੋ ਨਾਮ ਦਾ ਜੜਾ ਥਾ ਤੋ ਦੁੱਧ ਲੈ ਕੇ ਆਜਾ ਗੁਰੂ ਦੇ ਬਾਸ ਸੋ ਗੁਰੂ ਨੇ ਕਹਾ ਕਰਿਆ ਦੁੱਧ ਸਦਾ ਤੂਰੇਗਾ ਯਾਂ ਗੁਰੂ ਘਰ ਮੇ ਸਦਾ ਦੁੱਧ ਰਹੇਗਾ ਤੋ ਯਾ ਅਗਰ ਦੁੱਧ ਜਮਾएंगे ਤੋ ਫੇ ਦੁੱਧ ਕਹਾਂ ਰਹੇਗਾ ਕਿڑے ਪੈਦਾ ਹੋ ਜਾਂਦੇ ਆ ਦੁੱਧ ਵਿੱਚ ਹਾਂ ਜੀ ਹਾਂ ਜੀ ਗੁਰੂ ਕੇ ਬੋਤਨ ਹੈ ਜੀ ਹਾਂ ਜੋ ਦਕੋ ਨਾਮ ਦਾ ਜੜਾ ਤੱਕ ਕੋ ਮਾਇਤੀ ਸੀ ਭਾਈ ਸੰਗਤ ਕੀ ਵੀ वो थी भाई यहाँ पानी की समस्या थी एक और रहने की समस्या थी इधर मसाला बनवा पैसे दिए बनाइए खूब बनवाइए तो उसने वो पैसे अपने घर मकान में अपने खेत में ट्यूबवेल में लगा दिए फिर दगू ने फिर उन्होंने कहा था भाई हाँ चलो तो कोई बात नहीं माफ़ किया तुम्हें ऐसा करा तम्बाकू भी देना उसने तम्बाकू दिया उल्टा गुरु के खिलाफ उल्टे वचन चल गुरु ने उसको शराब दिया वो तुम्हारे घर कदे लिटेंगे तुम्हारे रक जामेंगे गुरु के वतन पूरे हुए ਦੁਨੀਆ ਬਹੁਤ ਆਉਂਦੀ ਹੋਣੀ ਇੱਥੇ ਕੋਲ ਲੱਖਾਂ ਵਿੱਚ ਅਭੀ ਪਿੱਛੇ ਪ੍ਰੋਗਰਾਮ ਤਾਂ ਜੇ ਚੱਲਦੇ ਰਹਿੰਗੇ ਅਰੇ ਕਈ ਝਾਰੋ ਪਿੱਛੇ ਪ੍ਰੋਗਰਾਮ ਤਾਂ ਇਹ ਸਾਦੀ ਦਿਵਸ ਮਨਾਤਾ ਗੁਰੂ ਤੇਗ ਬਹਾਦਰ ਕਮਿ ਕਈ ਲੱਖਾਂ ਵਿੱਚ ਸੰਗਤ ਸੀ ਸਾਢੇ 3 ਇਨਸ਼ਾ ਅੱਲਾ ਸਾਢੇ 300 ਸਾਲ ਮਨਾਤਾ ਆਇਆ ਪਰ ਸਾਢੇ 3 ਬਹੁਤ ਜ਼ਿਆਦਾ ਦੁਨੀਆ ਸੀ ਬਹੁਤ ਜ਼ਿਆਦਾ ਸਾਰਾ ਦੇਸ਼ ਕੀ ਅਰੇ ਸਰ ਦੇਸ਼ਿਆ ਪੌਂ ਰੱਖਣ ਦੀ ਚਾਹ ਨਹੀਂ ਕਮ ਸੇ 15 ਜਗਾ ਨਹੀਂ 12 ਲੱਖ ਸੰਗਤ ਸੀ ਕਮ ਸੇ ਕਮ 10 12 ਲੱਖ ਹਾਂ ਵੀਆਈਪੀ ਟਟਾ ਲੱਗਾ ਕਮ ਸੇ ਜੋ ਲਾਲ ਕਿਲੇ ਮੇ ਲੱਗਤਾ ਪੱਤਰੀ ਕਿਲੇ ਮਾਗ ਗਿਆ ਤਾਂ ਜੀ ਪੱਤਰੀ ਕਿਲੇ ਮੇ 100 ਈਕੜ थाड़ी थाड़ी। ले। इसकी मान्यता बहुत ज्यादा दी बहुत ज्यादा मान्यता गुरु ने इसको सबसे ज्यादा वरदान दिया गुरु धरती को गुरु घर को दमतान साहब हाँ, तीन बार आए थे वहाँ पर इसको यहाँ गुरु तेग बहादुर का यहाँ सबसे पवित्र स्थान है सबसे पवित्र और सबसे, थान। थान। सबसे बड़ा ये वो एक और बड़ा वरदान है इसका गुरु गोविंद ने इसका अधूर साहब की डोडी का वरदान दिया दो यहाँ मत्था टेक उसकी यात्रा सफल होगी दूर साहब जाएगी ਇਹਨਾਂ ਮਸਿੱਤਾ ਬਾਰੇ ਵੀ ਦੱਸੋ ਜੀ ਤਿੰਨ ਖੜੀਆਂ ਇਹ ਜਦੋਂ ਗੁਰੂ ਤੇਗ ਬਹਾਦਰ ਆਏ ਤੇ ਜਦਕੀ ਉਸ ਤੋਂ ਪਹਿਲੇ ਕੀ ਹੈ ਜੀ ਪੁਰਾਣੀ ਉਸੇ ਟਾਂਡੇ ਦੀ ਪੁਰਾਣੀ ਕੀ ਜੀ ਬਣਾਈ ਹੋ ਮੱਥਾ ਟੇਕਦੇ ਲੋਕ ਸਰਪਾ ਜਿਸੀ ਉਸ ਕੋ ਐਸੀ ਪੁਰਾਣੀ ਰੱਖੀ ਹੋਇ ਪਿੰਡ ਕਾਫੀ ਪੁਰਾਣਾ ਜੀ ਹੈ ਨਾ ਜੀ ਬਹੁਤ ਪੁਰਾਣਾ ਪਿੰਡ ਆ ਜੋ ਲਾਗੇ ਤੋਂ ਮੜਿਆ ਨਿਗਾ ਮਾਰੀ ਅਜੋ ਅੱਜ ਵੀ ਖੜੀਆਂ ਇਦਾਂ ਜੀ ਹਾਂ ਜੀ ਹਾਂ ਜੀ ਕੀ ਇਟ ਲੱਗੀ ਹੋਈ ਆ ਸਾਰੀ ਹਾਂਜੀ ਹਾਂਜੀ ਬਹੁਤ ਪੁਰਾਣੀ ਆ ਬੜੀ ਛੋਟੀ ਇੰਸਾਈ ਹੈ ਨਾਨਕਸ਼ਹੀ ਇਟ ਹਾਂਜੀ ਹਾਂਜੀ ਪਹਿਲੇ ਯਹੀ ਲੱਗਦੀ ਸੀ ਹਰ ਯਹੀ ਇਟ ਹਰ ਤੀਕ ਮੇ ਮਕਾਨੋ ਮੇ ਜੋ ਪੁਰਾਣੇ ਮਕਾਨ ਹੁੰਦੇ ਤੇ ਪੁਰਾਣੀ ਕੋਈ ਮਸਜਿਦ ਹੈ ਬਹੁਤ ਮਜ਼ਬੂਤੀ ਆ ਦੇਖੋ ਤਾਂ ਡਿਆਏ ਨਾ ਇੰਨੀਆਂ ਪੁਰਾਣੀਆਂ ਪੁਰਾਣੀਆਂ ਨਿਸ਼ਾਨੀਆਂ ਅੱਜ ਕੱਲ ਕਿੱਥੇ ਦੇਖਣ ਨੂੰ ਮਿਲਦੀਆਂ ਜਿੱਦਾਂ ਭਰਾ ਉਹਨਾਂ ਨੇ ਦੱਸਿਆ ਕਿ ਬਹੁਤ ਪੁਰਾਣਾ ਇਹ ਪਿੰਡ ਆ ਤਿੰਨੋ ਹੀ ਇੱਕੋ ਜਿਹਿਆਂ ਆ ਹਾਂਜੀ ਵਾਹ ਵੀ ਵਾਹ ਦੇਖੋ ਤਾਂ ਬਹੁਤ ਜਿਆਦਾ ਪ੍ਰੀਤ ਦੇ ਨਾਲ ਹਰ ਚੀਜ਼ ਉਸ ਸਮੇਂ ਬਣਦੀ ਸੀ ਹੁਣ ਤੁਹਾਨੂੰ ਪਿੰਡ ਦੇ ਅੰਦਰ ਲੈ ਕੇ ਚਲਦੇ ਆਂ ਦੇਖੋ ਪਿੰਡ ਦਾ ਮਾਹੌਲ ਹਾਂਜੀ ਘਰ ਦੇ ਮੋਰੇ ਪਸ਼ੂ ਬੰਨੇ ਹੋਏ ਆ ਪਾਥੀਆਂ ਹੀ ਪਾਥੀਆਂ ਨਜ਼ਰ ਆ ਰਹੀਆਂ ਘਰਾਂ ਦੇ ਮੋਰੇ ਹਾਂਜੀ ਹੁਣ ਕਰਦੇ ਆਂ ਬਜ਼ੁਰਗਾਂ ਨਾਲ ਗੱਲਬਾਤ ਵਸਤੇ ਬਾਪੂ ਜੀ। ਹੋਰ ਜੀ ਵਧੀਆ ਜੀ। ਇਹ ਪ੍ਰੋਗਰਾਮ ਹੈ ਯੂ। ਬਾਪੂ ਜੀ گاਉਂ ਦੇਖਣੇ ਆਏ ਆ। ਅੱਛਾ ਜੀ। گاਉਂ। ਚੱਲਣਾ ਚੱਲਣਾ। ਪਤਾ ਚੱla tha ਮੈਂ ਬਹੁਤ ਪੁਰਾਣਾ گاਉਂ ਹੈ। ਹਾਂ ਲਿਓ। ਪੁਰਾਣਾ گاਉਂ। ਹੈਰਾਨ ਕਰ ਦੇਣ ਵਾਲਾ ਵੀ। ਪਤਾ ਚੱla ਕਿ ਜਹਾਂ ਦੁੱਧ ਨਹੀਂ ਜੰਮਤਾ। ਹਾਂ ਨਹੀਂ ਜੰਮਦਾ। ਕੱਲੇ ਮਾ ਨਾਲ ਦੁੱਧ ਨਹੀਂ ਜੰਮ ਦੇਖਿਆ ਉਹਦਾ ਭਾਈ ਅਜੂਰਾ ਦੁੱਧ ਜੰਮ ਜਾਦਾ। ਤਮੈ ਦਮਦਕੋ ਨਹੀਂ। ਜੰਮਦਾ ਕੋਈ ਚੋਰ ਲੈ ਲਿਆ। ਕਦੀ ਨਹੀਂ ਅਜ ਤੱਕ ਦੇਖਿਆ ਦੁੱਧ ਜੰਮਦਾ ਜਮਦਾ ਉਹ ਤਾਂ ਜਮੇ ਕੋਈ ਨਹੀਂ ਜਮੇ ਕੋਈ ਨਹੀਂ ਸਾਂਪ ਆਦਾ ਕੋਰੇ ਆ ਸਾਂਪ ਕੇ ਬੱਚੇ ਆ ਆ ਡਾਡਾ ਸਾਂਪ ਆਵੇ ਕਾਲੇ ਹਾਂ ਕਾਲੇ ਸੱਪ ਹਾਂ ਦੇਖ ਲਓ ਇਹਨਾਂ ਦਾ ਕਹਿਣਾ ਆ ਕਿ ਦੁੱਧ ਨਹੀਂ ਜੰਮਦਾ ਦੁੱਧ ਦੇ ਵਿੱਚ ਸੱਪ ਨਜ਼ਰ ਆਉਂਦੇ ਆ ਪਤਾ ਕੇ ਦੇਖ ਲਓ ਡਾਡਾ ਹਾਂ ਹਮ ਪਤਾ ਕੇ ਦੇਖੋ ਖੀਰ ਬਣਾ ਲਓ ਸਾਂਪ ਬਣਾ ਜੋ ਖੀਰ ਜਿੰਨੀ ਮਰਜੀ ਕੁਝ ਬਣਾਓ ਜਿੰਨੀ ਬਣਾ ਬੋਲ ਦਿਓ ਉਹ ਪੀ ਲਓ ਉਹ ਪੀ ਦਿਓ ਪਰ ਦਹੀਂ ਨਹੀਂ ਜਮੇਗਾ ਨਹੀਂ ਨਹੀਂ ਨਹੀਂ

ਮੈਨੂੰ ਥੋੜਾ ਇਹ ਕਲੀਅਰ ਸਮਝਾਇਓ ਜੀ ਇਹ ਕੀ ਕਹਿੰਦੇ ਸੱਪ ਹਾਂ ਸੱਪ ਅੱਛਾ ਜੇ ਦੁੱਧ ਨੂੰ ਜਮਾਵਾਂਗੇ ਜਮਾਵਾਂ ਦੇ ਕੋਈ ਉੱਪਰ ਕੇ ਹੋਗੇ ਜਮਾਵਾਂ ਨਹੀਂ ਬੈ ਮੈਂ ਜਮਾਵਾਂਗਾ ਪਰ ਉਸ ਸੱਪ ਦੇ ਬੱਚੇ ਆਣ ਲੱਗੇ ਸਾਂ ਪਣ ਲੱਗਦੇ ਆੜੇ ਆੜੇ ਆਵਾਂ ਲਾਠੀ ਪਰ ਡੱਟ ਲਾਠੀ ਜਿਹੜੇ ਉੱਚੇ ਕੇ ਸੱਪਾਂ ਉਲਾ ਪੰਦੇ ਆ ਹਾਂ ਹਮੇ ਵੀ ਕਿਸੇ ਨੇ بتایا ਕਿ ਕਿਸੇ ਨੇ ਦੁੱਧ ਜਵਾਨੇ ਕੀ ਕੋਸ਼ਿਸ਼ ਕਰੀ ਅੰਦਰ ਸੇ ਸੱਪ ਨਿਕਲੇ ਹਾਂ ਕੋਸ਼ਿਸ਼ ਕਰੀ ਅੰਦਰ ਮੋਟ ਕੋਸ਼ਿਸ਼ ਹੋਈ ਆ ਆੜਾ ਆੜਾ ਲਿਕਣਾ ਲਾਠੀ ਹੈ ਏਡੇ ਏਡੇ ਵੱਡੇ ਸੱਪ ਨਿਕਲੇ ਬਾਪੂ ਨਹੀਂ ਕਹਿੰਦੇ लाਠੀ ਜਿਹੜੇ ਹੋਰ ਜੇ ਕੋਈ ਦੁੱਧ ਨੂੰ ਜਮਾਉਂਦਾ ਆ ਹਾਂ ਦੇਖ ਦੋ ਪਿੱਛੇ ਆ ਜਾਓ ਇਹ ਪਿੱਛੇ ਕੇ ਦੇਖ ਲਿਓ ਬਾਪੂ ਜੀ ਜੇ ਹਰ ਬਜ਼ੁਰਗ ਕੇ ਪਾਸ ਹੈ ਜੇ ਜੇ लाਠੀ लाਠੀ ਹਾਂ ਠੀਕ ਹੈ ਠੀਕ ਹੈ ਸਭੀ ਕੇ ਪਾਸ लाਠੀ ਹੁੰਦੀ ਹੈ ਜਹਾਂ ਪੇ ਹਾਂ ਜੀ ਸਭੀ ਬਾਪੂ ਜੀ ਇੱਥੇ ਫਸਲ ਜ਼ਿਆਦਾ ਕਿਹੜੀ ਬੀਜਦੇ ਆ ਫਸਲ ਕੌਣ ਸੀ ਜਹਾਂ ਬੀਤੇ ਨੇ ਦੋ ਜੀ ਜੀ ਕੌਣਾ ਕਰ ਜੀਰੀ ਕਣਕ ਹੋਰ ਜੀਰੀ ਵਾਸਾ ਦੁੱਧ ਨਹੀਂ ਜੰਮਦਾ ਕਹਿੰਦੇ ਬਹੁਤ ਕੋਸ਼ਿਸ਼ ਕਰੀਆ ਲੇਕਿਨ ਦੁੱਧ ਘਾ ਦਹੀਂ ਨਹੀਂ ਬਣਦਾ ਨਹੀਂ ਬਣਦਾ ਵੇ ਦੁੱਧ ਕੀ ਦਹੀਂ ਨਹੀਂ ਬਣਦੀ ਭਈ ਬਹੁਤ ਕੋਸ਼ਿਸ਼ ਕਰਤੇ ਹਾਂ ਤੋ ਬਣਦਾ ਨਹੀਂ ਹੈ ਕਹਿੰਦੇ ਕੀੜੇ ਪੜ ਜਾਂਦੇ ਆ ਸਾਪ ਨਿਕਲਦੇ ਆ ਭਈ ਕੀੜੇ ਪੜ ਜਾਂਦੇ ਆ ਸਾਪ ਨਹੀਂ ਬਣ ਜਾਂਦੇ ਆ ਭਈ ਦੁੱਧ ਜ਼ਮਾਨੇ ਕੇ ਬਾਅਦ ਤੋ ਦਹੀਂ ਨਹੀਂ ਬਣਦੀ ਨਹੀਂ ਬਣਦੀ ਹਾਂ ਇਹ ਗੁਰੂ ਜੀ ਨੇ ਕਹਿੰਦੇ ਸ਼ਰਾਪ ਦਿਆ ਹੋਇਆ ਹੈ ਨਾ ਗਰੂ ਜੀ ਨੇ ਇਹ ਸ਼ਰਾਪ ਦਿਆ ਹੋਇਆ ਹੈ ਨਹੀਂ ਦੁੱਧ ਕੀ ਦਹੀਂ ਜਮੇਗੀ ਕਦੇ ਵੀ ਨਹੀਂ ਜਮੀ ਆਜ ਲੱਗ ਹਾਂ ਚਲ ਠੀਕ ਹੈ ਜੀ ਨਮਸਤੇ ਦੇਖੋ ਗੱਡੇ ਹੀ ਗੱਡੇ ਆ ਇੱਧਰ ਵੀ ਇਸੇ ਤਰ੍ਹਾਂ ਘਰ ਦੇ ਮੋੜੇ ਗੱਡਾ ਖੜਾ ਆ ਹਾਂਜੀ 80 ਪਿੰਡ ਵਿੱਚ ਭਰਾ ਉਹਨਾਂ ਨੂੰ ਆ ਕੇ ਮਿਲੇ ਆ ਪਾਜੀ ਪਿੰਡ ਦਾ ਬਹੁਤ ਹੈਰਾਨ ਕਰ ਦੇਣ ਵਾਲਾ ਇਤਿਹਾਸ ਆ ਹਾਂਜੀ ਹਾਂਜੀ ਤੇ ਸਾਡੇ ਦਰਸ਼ਕਾਂ ਨੂੰ ਦੱਸੋ ਬਹੁਤ ਹੀ ਪੁਰਾਣਾ ਜੀ ਇਹ ਦੋ ਜੀ ਅੱਛਾ ਜੀ ਹਾਂਜੀ ਠੀਕ ਹੈ ਜੀ ਗੁਰੂ ਮਹਾਰਾਜ ਜੀ ਕੇ ਨੌਵੇਂ ਪਾਤਸ਼ਾਹ ਜੀ ਜੋ ਯਾ ਤਿੰਨ ਵਾਰੀ ਠਹਿਰੇ ਤੇ ਜੀ ਅੱਛਾ ਜੀ ਤਿੰਨ ਵਾਰ ਠਹਿਰੇ ਹਾਂਜੀ ਹੂੰ ਦੁੱਧ ਨਹੀਂ ਜੰਮਦਾ ਦੁੱਧ ਨਹੀਂ ਜੰਮਦਾ ਜੀ ਇਹਦਾ ਵੀ ਦੱਸੋ ਕੀ ਕਰਨਾ ਵਾ ਜੀ ਇਹ ਤੋ ਜੀ ਗੁਰੂ ਮਹਾਰਾਜ ਨੇ ਕਵੀ ਪ੍ਰਾਣੀ ਹੈ ਜੀ ਇਹ ਤੋ ਸਿਸਟਮ ਜੋ ਨਿਊ ਸੁਣਨ ਨੂੰ ਆਏ ਜੀ ਜੋ ਸਿੱਖੋਂ ਵਾਸਤੇ ਦੁੱਧ ਮੰਗਣ ਗਏ ਥੇ ਜੀ ਗੁਰਦੁਆਰਾ ਗੁਰੂ ਮਹਾਰਾਜ ਨੇ ਮੰਗਾਇਆ ਥਾ ਕੋਈ ਲੇਡੀਜ਼ ਮੈਂ ਨਾਈਟ ਦੀ ਆਦਾ ਜੀ ਬਾਈ ਜਾਮਣੇ ਲਗਾ ਰੱਖਿਆ ਇਹ ਤੋਂ ਦੁੱਧ ਦਹੀਂ ਜਮਾ ਰੱਖਿਆ ਦੁੱਧ ਨੇ ਉਹ ਮਿਲਦਾ ਅੱਛਾ ਉਹਦੀ ਵਜਾ ਨਾਲ ਫਿਰ ਗੁਰੂ ਮਹਾਰਾਜ ਨੇ ਇਹ ਕਹਾਦਾ ਵੀ ਇਸ ਗਾਉਂ ਮੇ ਕਦੇ ਦੁੱਧ ਨਹੀਂ ਜਮੇਗਾ ਜੋ ਸੇਵਾਦਾਰ تھے ਉਹਨਾਂ ਵਾਸਤੇ ਦੁੱਧ ਮੰਗਾਇਆ ਤਾਂ ਜੀ ਹੁਣ ਅਸੀਂ ਤੁਹਾਨੂੰ ਗੁਰੂ ਤੇਗ ਬਹਾਦਰ ਜੀ ਦਵਾਰਾ ਬਣਵਾਏ ਖੂਦ ਦੇ ਦਰਸ਼ਨ ਕਰਵਾਉਣ ਜਾ ਰਹੇ ਆ ਤੇ ਆਓ ਚਲੋ ਤੁਸੀਂ ਦੇਖ ਸਕਦੇ ਆ ਪਵਿੱਤਰ ਨਿਸ਼ਾਨੀ ਇਹ ਉਹ ਸਥਾਨ ਆ ਜਿੱਥੇ ਗੁਰੂ ਤੇਗ ਬਹਾਦਰ ਜੀ ਨੇ ਕਹਿ ਕੇ ਖੂਹ ਬਣਵਾਇਆ ਸੀ ਇਹ ਖੂਹ ਬਾਅਦ ਵਿੱਚ ਗਰਕ ਹੋ ਗਿਆ ਸੀਗਾ ਉਹਦਾ ਕੀ ਕਰਨਾ ਸਾਰਾ ਪੁੱਛਾਂਗੇ ਭਾਈ ਸਾਹਿਬ ਉਹਨਾਂ ਦੇ ਕੋਲ ਤੇ ਭਾਜੀ ਇਹ ਉਹ ਜਗ੍ਹਾ ਆ ਕਿ ਤੁਰੋ ਕੁੜਾ ਗੁਮਰਾ ਹੈ ਮਤਲਬ ਕਮਰਾ ਗੁਮਰਾ ਹੈ ਠੀਕ ਹੈ ਜੀ 76 ਨੰਬਰ ਵਾਰਹੀ ਹੈ ਤੁਸੀਂ ਦੇਖ ਸਕਦੇ ਆ ਆ ਜਿਹੜੀ ਬਾਉਂਡਰੀ ਬਾਉਂਡਰੀ ਕੀਤੀ ਹੋਈ ਆ ਇੱਥੇ ਪਾਜੀ ਪਹਿਲਾਂ ਖੂਹ ਸੀਗਾ ਨਾ ਹਾਂ ਦੇ ਖੂਹ ਜਿਹੜਾ ਥੱਲੇ ਗਰਕ ਗਿਆ ਸੀਗਾ ਤੇ ਫਿਰ ਉੱਪਰ ਇਸ ਤਰ੍ਹਾਂ ਇੱਕ ਨਿਸ਼ਾਨੀ ਬਣਾ ਦਿੱਤੀ ਗਈ ਆ ਤੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ ਇੱਕ ਖੂ ਜਿਹੜਾ ਸੀ ਕਿਉਂ ਕਰਕੇ ਆ ਸੀਗਾ ਸਾਨੂੰ ਜੋ ਪਤਾ ਲੱਗਾ ਕਹਿੰਦੇ ਗੁਰੂ ਤੇਗ ਬਹਾਦਰ ਜੀ ਨੇ ਇਹ ਖੂ ਤਾਂ ਬਣਵਾਇਆ ਸੀ ਕਿ ਇਹ ਪਾਣੀ ਦੇ ਨਾਲ ਪਿਆਸ ਬੁਝਾਈ ਜਾਵੇ ਕਿਸੇ ਦੀ ਵਧੀਆ ਕੰਮ ਆਪੇ ਇਹ ਇਹ ਮਤਲਬ ਬਰਵਾਇਆ ਕਰਦੇ ਜਗ੍ਹਾ ਹੈ ਠੀਕ ਹੈ ਜੀ ਖੇਤ ਹੋਏ ਕਰਦੇ ਔਰ ਰਸਤਾ ਵੀ ਕਰਦਾ ਇਹ ਇਹ ਗਲੀਆਂ ਨਹੀਂ ਜੋ ਇਹ ਰਸਤਾ ਹੀ ਕਰਦਾ ਅੱਛਾ ਬਾਬਾ ਨੇ ਖੂ ਲਗਵਾ ਦਿਆ ਤਾਂ ਬੋਲੇ ਭਾਈ ਇਸ ਪੈ ਕੂਆ ਨੇ ਕੂਆ ਪਹ ਤਮਾ ਖੁਣੇ ਵੀ ਜਾਣਾ ਠੀਕ ਹੈ ਜੀ ਗੁਰਦਵਾਰਾ ਸਾਹਿਬ ਕੀ ਤਰਫ ਤਾਂ ਹੈ ਕਮਨਤਾ ਕੋ ਨਹੀਂ ਤੇ ਤੁਹਾ ਖੂਬੀ ਬਤ ਤੁਮਾ ਖੂਨ ਲਗਾਣਾ ਇਸ ਪਾ ਤਾਂ ਉਹਨਾਂ ਨੇ ਤੁਮਾ ਖੂ ਲਗਾ ਦਿਆ ਤਾਂ ਉਸ ਤੁਮਾ ਖੂ ਲਗਾਣੇ ਬਾਅਦ ਇਹ ਖੂਆ ਘਰਕ ਹੋ ਗਿਆ ਘਰਕ ਹੋ ਗਿਆ ਹਾਂ ਅਸੇ ਸਾਢੇ ਪਲਾਟ ਜੀ ਰਖੋ ਸਾਢੇ ਪਲਾਟ ਦੀ ਜਗ੍ਹਾ ਮੈਂ ਇਹ ਖੂਆ ਹੈ ਖੂਆ ਜੀ ਹਾਂ ਦਗੋ ਤਾਂ ਮਤਲਬ ਮੋਰਾ ਬਜ਼ੁਰਗ ਠੀਕ ਹੈ ਜੀ ਦਗੋੜਾ ਕੋ ਖੂਤ ਹੈ ਭਾਈਓ ਠੀਕ ਹੈ ਠੀਕ ਹੈ ਮਤਲਬ ਤੁਹਾਡੇ ਬਜ਼ੁਰਗ ਸੀ ਜਿਨ੍ਹਾਂ ਨੇ ਤਮਾਖੂ ਬੀਜਿਆ ਸੀ ਹਾਂ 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 ਚਾ ਠੀਕ ਹੈ ਇਹਨਾਂ ਦੇ ਬਜ਼ੁਰਗ ਸੀਗੇ ਜਿਨ੍ਹਾਂ ਨੇ ਗਲਤੀ ਦੇ ਨਾਲ ਤਮਾਕੂ ਬੀਜਤਾ ਸੀਗਾ ਤੇ ਉਸ ਤੋਂ ਬਾਅਦ ਇਹ ਪਵਿੱਤਰ ਖੂਹ ਜਿਹੜਾ ਸੀ ਗਰਕ ਹੋ ਗਿਆ ਸੀਗਾ ਦੇਖ ਲਓ ਤੁਸੀਂ ਸਦੀਆਂ ਪੁਰਾਣੀ ਨਿਸ਼ਾਨੀ ਗੁਰੂ ਜੀ ਦੀ ਬਹੁਤ ਪੁਰਾਣੀ ਜਗ੍ਹਾ ਜੀ ਹੈ ਅੱਜ ਵੀ ਸ਼ਾਮ ਕੇ ਰੱਖੀ ਹੋਈ ਆ ਅਸੀਂ ਮੰਨਤਾ ਮੈਂ ਦੀਪਕ ਲਗਾਤੇ ਹਾਂ ਯਾ ਦੋ ਬਣਾ ਰਿਹਾ ਭਾਈ ਲੋਕ ਬਹੁਤ ਦੂਰੋਂ ਦੂਰੋਂ ਆਉਂਦੇ ਹੋਣੇ ਫਿਰ ਦਸਤ ਕਰਨ ਵਾਸਤੇ ਬਹੁਤ ਦੂਰੋਂ ਆਉਂਦੇ ਆ ਜੀ ਬਹੁਤ ਦੂਰੋਂ ਲੋਕ ਆਉਂਦੇ ਆ ਇਹ ਬੋ ਕਾਫੀ ਸੰਖਿਆ ਮਤਿਆਂ ਜੀ ਦਰਸ਼ਨ ਕਰਨੇ ਲਈ ਠੀਕ ਹੈ ਠੀਕ ਹੈ ਪਹਿਲਾਂ ਇਹ ਸਾਰੇ ਖੇਤੇ ਖੇਤ ਹੁੰਦੇ ਸੀਗੇ ਨਾ ਇਹ ਖੇਤਾਂ ਕਰਦੇ ਸੀ ਬਾਹਰ ਬਾਹਰ ਕਰਦੇ ਸਿਰਫ ਹੁਣ ਅਸੀਂ ਵੀਡੀਓ ਦੀ ਇਸੇ ਜਗ੍ਹਾ ਸਮਾਪਤੀ ਕਰਦੇ ਆ ਸਾਰੇ ਭਰਾ ਭੈਣਾਂ ਨੂੰ ਹਰ ਬਾਰ ਦੀ ਤਰ੍ਹਾਂ ਬੇਨਤੀ ਕਰਦੇ ਆ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ ਲਾਈਕ ਸ਼ੇਅਰ ਕਮੈਂਟ ਜਰੂਰ ਕਰਿਓ ਤਾਂ ਕਿ ਇਹ ਵੀਡੀਓ ਵੱਧ ਤੋਂ ਵੱਧ ਫੈਲ ਸਕੇ ਇੱਥੇ ਆ ਕੇ ਹਰ ਕੋਈ ਦਰਸ਼ਨ ਕਰ ਸਕੇ ਹੁਣ ਚੱਲਦੇ ਆ ਜਲਦ ਮਿਲਾਂਗੇ ਨਵੀਂ ਵੀਡੀਓ ਦੇ ਨਾਲ ਧੰਨਵਾਦ